ਫਰਮ ਬੋਲਦਾ ਬਾਈ।
ਓਕੇ ਬਾਈ, ਹੁਣ ਆਪਣੀ ਗੱਲ ਇੱਥੇ ਘੱਟੋ ਘੱਟ ਆਪਾਂ 50-60 ਬੰਦੇ ਖੜੇ ਆ ਸਾਰੇ ਹੀ ਹਨਾ ਗਰੁੱਪ ਆ, ਤੇ ਹੁਣ ਦੇਖ ਲਓ ਵੀ ਆਪਾਂ ਇਹ ਤੋਂ ਬਾਅਦ ਚ ਘਰਾਂ ਮੂਹਰੇ ਆਉਣਾ, ਜਲੂਸ ਕੱਢਾਂਗੇ ਟਿਕਾ ਕੇ।
ਹਾਂਜੀ।
ਵੀ ਹੁਣ ਤੁਸੀਂ ਮੀਡੀਆ ਵੀ ਹੈਗਾ, ਸਾਰਾ ਕੁਝ ਹੀ ਆ ਸਾਡੇ ਕੋਲੇ, ਤੁਹਾਡੇ ਪੋਸਟਰ ਲਾ ਕੇ ਕੱਲੇ ਕੱਲੇ ਦੇ। ਹੁਣ ਤੁਸੀਂ ਜਵਾਬ ਦੇਣਾ ਨਾ ਸਾਨੂੰ, ਪਹਿਲਾਂ ਵਾਲੇ ਜਵਾਬ 'ਚ ਕੋਈ ਵੀ ਨਾ ਦਿਓ। ਹੁਣ ਸਾਡੇ ਨਾਲ ਠੋਕ ਕੇ ਸਿੱਧੀ ਬੰਦਿਆਂ ਵਾਲੀ ਗੱਲ ਕਰਿਓ ਵੀ ਕਿੱਦਾਂ ਕਰਨੀ ਹੈ। ਇਹ ਤੋਂ ਬਾਅਦ 'ਚ ਹੁਣ ਤੁਹਾਨੂੰ ਕੱਲੀ ਵਾਰਨਿੰਗ ਦਿੱਤੀ ਆਪਾਂ ਸਿੱਧੀ, ਇਹ ਤੋਂ ਬਾਅਦ 'ਚ ਆਪਾਂ ਸਿੱਧਾ ਤੁਹਾਡੇ ਘਰਾਂ ਮੂਹਰੇ ਵੀ ਆਵਾਂਗੇ, ਇੰਡੀਆ ਤੱਕ ਜਲੂਸ ਕੱਢਾਂਗੇ ਟਿਕਾ ਕੇ ਹਨਾ। ਇੱਥੇ ਆਪਣੇ ਕੋਲ ਘੱਟੋ ਘੱਟ ਸਰਕਲ ਦੇ ਵਿੱਚ 150-200 ਗੱਡੀ ਹੋਣੀ, ਸਾਰੀਆਂ ਗੱਡੀਆਂ ਦੇ ਮਗਰ ਪੋਸਟਰ ਲੱਗਣਗੇ। ਬਰੈਂਪਟਨ ਦੇ ਵਿੱਚ ਤੁਹਾਡਾ ਨਿਕਲਣਾ ਮੁਸ਼ਕਲ ਕਰਾਂਗੇ ਮੈਂ ਤੇ ਗੁਰੂ ਘਰ ਦੇ ਕੋਲੇ ਖੜੇ ਆ, ਆਪਣਾ ਘਰ ਵੀ ਸਾਰਿਆਂ ਦੇ ਪਤਾ, ਸਾਰਾ ਕੁਝ ਪਤਾ, ਇੱਥੇ ਹੀ ਪੋਸਟਰ ਲਾ ਕੇ ਜਾਵਾਂਗੇ। ਹੁਣ ਦੇਖ ਲਓ, ਜਵਾਬ ਸਾਨੂੰ ਪਹਿਲਾਂ ਵਾਲੇ 'ਚ ਕੋਈ ਨਹੀਂ ਚਾਹੀਦਾ, 3 ਮਹੀਨੇ ਹੋ ਗਏ ਜਵਾਬ ਹੀ ਮੰਗਦੇ ਉਹਨਾਂ ਦੇਖੀ ਜਾਂਦੇ, ਉਹਨਾਂ 'ਚ ਜਵਾਬ ਕੋਈ ਨਾ ਦਿਓ ਜਿਹੜੇ ਅੱਜ ਤੱਕ ਦਿੱਤੇ ਆ।
ਤੇ ਤੁਹਾਨੂੰ ਲੱਗਦਾ ਜਾਣ ਕੇ ਕਰਦੇ ਪਏ ਬਾਈ ਸਾਰਾ ਕੁਝ?
ਬਾਈ ਜੀ ਜਾਣ ਕੇ ਹੀ ਆ, ਤੁਸੀਂ ਆਪਦੇ ਸਾਰੇ ਸੈਟਲਮੈਂਟ ਕਰ, ਜਦੋਂ ਮੰਨ ਲਓ ਤੁਹਾਨੂੰ ਕੰਪਨੀ ਦੇ ਵਿੱਚੋਂ ਪ੍ਰੋਫਿਟ ਹੋਇਆ, ਤੁਸੀਂ ਪ੍ਰਾਪਰਟੀਆਂ ਬਣਾਈਆਂ, ਘਾਟਾ ਹੀ ਕਿਉਂ ਚੱਲ ਗਏ ਯਾਰ?
ਭਾਜੀ ਕਿਹੜੀਆਂ ਕਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ ਇਹਦੇ ਵਿੱਚ ਬਾਈ?
ਜਿੱਦਾਂ ਮਰਜ਼ੀ ਭਰਾ, ਹੁਣ ਗੱਲ ਸੁਣ ਮੇਰੀ ਹਨਾ, ਹੁਣ ਉਹੀ ਮਗਰਮੱਛ ਦੇ ਹੰਝੂ ਜਿਹੜੇ ਸਾਨੂੰ ਨਾ ਦਿਖਾਈ ਐਤਕੀ ਤਾਂ ਹੁਣ ਸਾਡਾ ਬਹੁਤ ਬੁਰਾ ਹਾਲ ਆ, ਤੇ ਇਦੋਂ ਬਾਅਦ ਸਿੱਧਾ ਜਲੂਸ ਹੀ ਆ। ਸਾਨੂੰ ਤਾਂ ਪੈਸੇ ਚਾਹੀਦੇ, ਕੁਛ ਮਰਜ਼ੀ ਕਰੋ ਤੁਸੀਂ, ਵੇਚੋ ਘਰ-ਬਾਰ ਵੇਚੋ, ਕੁਛ ਮਰਜ਼ੀ ਕਰੋ, ਅਸੀਂ ਤਾਂ ਸਾਡਾ ਲੈਣਾ ਦੇਣਾ ਉਹਦੇ ਨਾਲ ਕੁਛ ਨਹੀਂ। ਰੈਂਟ ਤੇ ਰਹੋ ਸਾਡੇ ਵੱਲੋਂ, ਜਿਹੜਾ ਕੁਛ ਮਰਜ਼ੀ ਕਰੋ,
ਅਸੀਂ ਵੀ ਰੈਂਟ ਤੇ ਰਹੀ ਜਾਂਦੇ ਆ।
ਕੁਛ ਮਰਜ਼ੀ ਕਰੋ ਯਾਰ, ਸਾਡਾ ਸਾਨੂੰ ਇੱਕੋ ਕੰਮ ਆ ਵੀ ਇਹ ਤੋਂ ਬਾਅਦ ਜਲੂਸ ਹੀ ਨਿਕਲਣਾ, ਜਿੱਦਾਂ ਮਰਜ਼ੀ ਕਰ ਲਓ। ਹੁਣ ਉਹ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ।
ਬਈ ਸਾਡੇ ਕੋਲ ਤੇ ਆਪਸ਼ਨ ਕੋਈ ਨਹੀਂ ਹੈਗੀ, ਅਸੀਂ ਤੇ ਸੜਕਾਂ ਤੇ ਆ ਜੀ, ਉਦਾਂ ਵੀ ਸੜਕ ਤੇ ਸੀ।
ਹੁਣ ਤਾਂ ਬਾਈ ਬੂਈ ਵਾਲਾ ਕੰਮ ਵੀ ਗਿਆ, ਹੁਣ ਇਹ ਤੋਂ ਬਾਅਦ ਤਾਂ ਸਿੱਧਾ ਫਿਰ ਗਾਲਾਂ ਹੀ ਆਉਣੀਆਂ ਹਨਾ। ਜਲੂਸ ਇਹੋ ਜਿਹਾ ਕੱਢਾਂਗੇ ਤੁਸੀਂ ਯਾਦ ਰੱਖੋਗੇ ਸਾਰੀ ਉਮਰ। ਸੇਕ ਦੇ ਕੇ ਜਾਵਾਂਗੇ ਕਰੀ ਟਿਕਾ ਕੇ।
ਨਾਲੇ ਬਈ
ਰੁਪਈਆ ਨਾ ਉਰੇ 50-50 ਹਜ਼ਾਰ ਆ ਕਈ ਬੰਦਿਆਂ ਦਾ, ਤੁਸੀਂ ਲਾ ਲਓ ਹਿਸਾਬ ਵੀ ਤੁਸੀਂ ਤੁਹਾਡਾ ਨਿਕਲਣਾ ਮੁਸ਼ਕਲ ਕਰ ਦਾਂਗੇ।
ਬਾਈ ਅਸੀਂ ਖਹਿੜਾ ਨਹੀਂ ਛੱਡਦੇ, ਚਾਹੇ ਸਾਨੂੰ 10 ਸਾਲ ਲੱਗੇ ਰਹਿਣ। ਸਾਰੇ ਐਂਡ ਤੱਕ ਜਾਵਾਂਗੇ, ਜਿੰਨਾ ਚਿਰ ਕਨੇਡਾ ਰਵਾਂਗੇ ਅਸੀਂ ਐਂਡ
ਕੱਲੇ ਬਹਿ ਬਹਿ ਕੇ ਰੋਇਆ ਕਰੋਗੇ ਵੀ ਇਹੋ ਜਿਹਾ ਕੰਮ ਕੀ ਹੋ ਗਿਆ।
ਬਈ ਜਿੰਨਾ ਸਾਡਾ ਜਲੂਸ ਨਿਕਲਿਆ, ਤੁਸੀਂ ਤੇ ਇੱਕ ਦਿਨ ਰੋਏ ਤੇ ਸਾਰੇ ਡਰਾਈਵਰ ਕਹਿੰਦੇ ਹੀ ਪੈਸੇ ਛੱਡ ਦਾਂਗੇ, ਪਰ ਅਸੀਂ 3 ਮਹੀਨੇ ਦੇ ਰੋਂਦੇ ਪਏ, ਤੁਸੀਂ ਇੱਕ ਦਿਨ ਨਹੀਂ ਗਿਆ ਵੀ ਤੁਹਾਡੇ ਪੈਸੇ ਪਾ ਦਿੰਨੇ ਆ।
ਤੱਕ।
ਆਪਣੀ ਮਜਬੂਰੀ ਰੋ ਕੇ ਦੱਸ ਦਿੰਨੇ ਤੁਸੀਂ ਤੇ ਸਾਡੀ ਵਾਰੀ ਤੁਹਾਡਾ ਕੁਝ ਵੀ ਨਹੀਂ ਹੁੰਦਾ।
ਹੁਣ ਨਹੀਂ, ਹੁਣ ਸੁਣ ਲਓ, ਸੁਣ ਲਓ ਬਾਈ, ਹੁਣ ਬਾਈ ਗੱਲ ਸੁਣ ਮੇਰੀ, ਇੱਕੋ ਇੱਕੋ ਜਵਾਬ ਦੇਈਂ ਠੋਕ ਕੇ ਸਿੱਧੀ ਬੰਦਿਆਂ ਵਾਲੀ ਗੱਲ ਕਰੀ। ਐਦੂ ਬਾਅਦ ਵਿੱਚ ਸਾਡਾ ਤੈਨੂੰ ਪਤਾ ਸੀ, ਤੈਨੂੰ ਪਹਿਲਾਂ ਦੱਸਤਾ, ਹੁਣ ਮੈਂ ਦੂਰੀ ਵਾਲੀ ਗੱਲ ਰਿਪੀਟ ਨਹੀਂ ਕਰਨੀ।
ਹਾਂ, ਨਹੀਂ ਹੈ ਕੋਈ।
ਹੁਣ ਦੱਸੋ ਕਰਨਾ ਕੀ ਆ? ਹੁਣ ਇਹ ਘਰਾਂ ਮੂਹਰੇ ਆਈਏ ਕਿ ਕਿੱਦਾਂ ਕਰੀਏ ਫਿਰ?
ਪੁੱਛੋ ਹੈਗਾ
ਮਿੱਤਰੋ ਘਰਾਂ ਮੂਹਰੇ ਜਾਣਾ ਪੈਣਾ ਤਾਂ।
ਨਹੀਂ ਨਹੀਂ, ਬੋਲਣ ਦੇ,
ਹੈ ਨਹੀਂ ਕਾਲ ਤੇ ਕਿ ਤਾਂ ਹੈਗੇ ਆ।
ਨਹੀਂ, ਬੋਲਣ ਦੋ,
ਬੋਲਣ ਦੇ ਬਈ, ਬੋਲੋ ਕੋਈ ਦੱਸੋ।
ਦੱਸੋ ਦੱਸੋ ਹੁਣ ਕੀ ਜਵਾਬ ਕੀ ਤੁਹਾਡਾ?
ਹੂੰ ਹੂੰ ਨਹੀਂ।
ਤੇ ਬਾਹਰ ਆ ਕੇ ਕਿ ਬਾਹਰ ਆ ਕੇ ਮੀਟਿੰਗ ਕਰਨੀ, ਸਾਡੇ ਨਾਲ ਮੀਟਿੰਗ ਕਰ ਲਓ।
ਸਰ ਸਰ ਨੇ ਭਾਈ ਨੂੰ ਕਹਿਣਗੇ ਵੀ ਤੂੰ ਬੋਲ ਪਾ ਵੀ ਜੇ ਉਹਨਾਂ ਦਾ ਫੋਨ ਫੋਨ ਕੱਟਿਆ ਗਿਆ।
ਬਈ ਸਰ ਨੇ ਫੋਨ ਫਾਨ ਤਾਂ ਨਹੀਂ ਕੱਟਿਆ ਹੈਗਾ, ਕੀ ਚੱਕਰ ਆ?
ਨਹੀਂ ਨਹੀਂ, ਵਿੱਚੇ ਹੀ ਹਨ, ਵਿੱਚੇ ਹੀ ਹਨ। ਪਰਮ ਭਾਜੀ।
ਉਹ ਬੋਲੋ ਹੁਣ।
ਹੈਲੋ।
ਇੱਕ ਮਿੰਟ।
ਬਈ ਕੋਈ ਨਾ, ਕੋਈ ਨਾ, ਕੋਈ ਨਾ, ਕੱਢ ਦਿੰਦੇ ਆ।
ਜਵਾਬ ਤਾਂ ਦਿਓ ਕੋਈ।
ਕੋਈ ਨਹੀਂ, ਪ੍ਰੋਸੈਸ ਕਰ ਲੈਣ ਦੋ, ਕੋਈ ਨਹੀਂ।
ਆਹੋ, ਕੋਈ ਜੈਸ ਨੂੰ। ਤੂੰ ਕਹ ਕੱਲ ਮੀਟਿੰਗਾਂ ਕਰ ਦੇਂਗੇ ਤੁਸੀਂ।
ਇੱਕ ਮਿੰਟ, ਮੈਂ ਦੁਬਾਰਾ ਲਗਾ ਲੈਣਾ, ਇੱਕ ਮਿੰਟ, ਮੈਨੂੰ ਫੋਨ ਵੀ
ਕਿੱਡੀ ਗੱਲ।
ਹਾਂਜੀ ਹਾਂਜੀ ਹਾਂਜੀ, ਲਾਓ ਲਾਓ, ਕੋਈ ਨਹੀਂ।
ਆ ਰਿਹਾ।
ਹੁਣ ਇੱਥੇ ਹੀ ਆ ਅਸੀਂ, ਉਹਨਾਂ ਟਾਈਮ ਅਸੀਂ ਘਰਾਂ ਦੇ ਮੂਹਰੇ ਹੋ ਕੇ ਹੀ ਜਾਣਾ, ਦੇਖ ਲਿਓ ਬਾਕੀ ਜਾਣਾ ਆਪਦਾ।
ਹੋਲਡ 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 ਰੱਖਣਾ।
ਹਾਂ ਹਾਂ, ਹੋਲਡ ਆ, ਹੋਲਡ ਆ, ਕੋਈ ਗੱਲ ਨਹੀਂ।